ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੇ ਲਈ ਆਈ ਵੱਡੀ ਖਬਰ, ਵੱਡੀ ਅਪਡੇਟ, ਉਹਨਾਂ ਦੀ ਵੱਡੀ ਮੰਗ ਤੇ ਜਲਦੀ ਹੀ ਹੋਵੇਗਾ ਹੱਲ। ਕਿਸ ਮੰਗ ਦਾ ਹੋਣ ਜਾ ਰਿਹਾ ਹੈ ਹੱਲ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਤਾਂ ਹਾਂਜੀ ਦੋਸਤੋ, ਜਦੋਂ ਕੋਈ ਕਰਮਚਾਰੀ ਰਿਟਾਇਰ ਹੁੰਦਾ ਹੈ ਤਾਂ ਉਹਨਾਂ ਦੁਆਰਾ ਪੈਨਸ਼ਨ ਦਾ ਕੁਝ ਹਿੱਸਾ ਐਡਵਾਂਸ ਦੇ ਵਿੱਚ ਲਿਆ ਜਾਂਦਾ ਹੈ, ਜਿਸ ਨੂੰ ਕੰਪਿਊਟੇਸ਼ਨ ਕਿਹਾ ਜਾਂਦਾ ਹੈ। ਤੇ ਪੈਨਸ਼ਨ ਜਿਸ ਦੀ ਰਿਕਵਰੀ ਦਾ ਸਮਾਂ ਸੀਮਾ ਘਟਾਉਣ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਕਈ ਪਟੀਸ਼ਨਾਂ ਪਾਈਆਂ ਗਈਆਂ ਸੀ, ਪਰ ਉਹਨਾਂ ਪਟੀਸ਼ਨਰਸ ਨੂੰ ਲੈ ਕੇ ਇੱਕ ਵਾਰ ਦਾ ਫੈਸਲਾ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਆ ਗਿਆ ਸੀ। ਸਮਾਂ ਸੀਮਾ ਨੂੰ ਘਟਾ ਦਿੱਤਾ ਗਿਆ ਸੀ, ਪਰ ਬਾਅਦ ਦੇ ਵਿੱਚ ਫਿਰ ਤੋਂ ਜਿਹੜੀ ਸਮਾਂ ਸੀਮਾ ਹੈ 15 ਸਾਲ ਹੀ ਕਰ ਦਿੱਤੀ ਗਈ। ਜਦੋਂ 15 ਸਾਲ ਜਿਹੜੀ ਰਿਕਵਰੀ ਤੇ ਬਹੁਤ ਹੀ ਜ਼ਿਆਦਾ, ਜਿਸ ਨੂੰ ਲੈ ਕੇ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੁਆਰਾ ਇਸ SLP ਦਾਇਰ ਕੀਤੀ ਗਈ ਸੁਪਰੀਮ ਕੋਰਟ ਦੇ ਵਿੱਚ, ਜਿਸ ਨੂੰ ਸੁਪਰੀਮ ਕੋਰਟ ਨੇ ਡਿਸਮਿਸ ਕਰ ਦਿੱਤਾ, ਪਰੰਤੂ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਨੇ ਹੌਸਲਾ ਨਾ ਛੱਡਦੇ ਹੋਏ ਇੱਕ ਵਾਰ ਫਿਰ ਤੋਂ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ, ਜਿਸ ਦੇ ਨਤੀਜੇ ਦੇ ਵਜੋਂ ਮਾਨਯੋਗ ਸੁਪਰੀਮ ਕੋਰਟ ਨੇ ਪੈਨਸ਼ਨ ਸੰਬੰਧੀ ਜੋ ਜਿਹੜੀ ਕੰਪਿਊਟੇਸ਼ਨ ਦੀ ਰਿਕਵਰੀ ਜਿਹੜੀ ਕੀਤੀ ਜਾਂਦੀ, ਉਸ ਦੀ ਰਿਕਵਰੀ ਦਾ ਜਿਹੜਾ ਸਮਾਂ ਸੀਮਾ ਘੱਟ ਕਰਨ ਦੇ ਲਈ ਅਗਲੀ ਸੁਣਵਾਈ ਜਿਹੜੀ ਫਿਕਸ ਕਰ ਦਿੱਤੀ ਗਈ ਹੈ। ਸੋ ਦੋਸਤੋ, ਦਰਅਸਲ ਜਿਹੜੀ 24/7/2025 ਨੂੰ ਇੱਕ SLP diary number 46468/2025 ਦਾਇਰ ਕੀਤੀ ਗਈ ਸੀ, ਜਿਸ ਨੂੰ ਲੈ ਕੇ 24/9/2025 ਨੂੰ ਉਸ ਨੂੰ ਵੈਰੀਫਾਈ ਕਰਨ ਉਪਰੰਤ SLP ਦੀ ਜਿਹੜੀ ਸੁਣਵਾਈ ਮਿਤੀ 6/10/2025 ਨੂੰ ਜਿਹੜੀ ਫਿਕਸ ਕਰ ਦਿੱਤੀ ਗਈ ਸੀ। SLP ਜਿਹੜੀ ਵਿੱਚ ਰਵਿੰਦਰ ਨਾਥ ਸ਼ਰਮਾ ਵਰਸਿਸ ਸਟੇਟ ਆਫ ਪੰਜਾਬ ਦੇ ਦੁਆਰਾ ਜੋ ਦਾਇਰ ਕੀਤੀ ਗਈ ਸੀ, ਜਿਸ ਦੇ ਵਿੱਚ 15 ਤੋਂ 20 ਪਟੀਸ਼ਨਰ ਸ਼ਾਮਿਲ ਸਨ। ਇਸ ਵਾਰੀ ਸੁਪਰੀਮ ਕੋਰਟ ਦੇ ਵਿੱਚ ਇਸ ਨੂੰ ਲੈ ਕੇ ਮਿਸਟਰ ਜਸਟਿਸ ਪੰਕਜ ਮਿੱਤਲ ਦੇ ਬੈਂਚ ਦੇ ਦੁਆਰਾ SLP number 15 ਦੀ ਇਸ ਦੀ ਸੁਣਵਾਈ ਕੀਤੀ ਜਾਵੇਗੀ। ਪਹਿਲਾਂ ਹੀ ਜਿਹੜੀ ਭਰੋਸੇਯੋਗ ਵਸੀਲਿਆਂ ਤੋਂ ਆਈ ਖਬਰ ਦੇ ਅਨੁਸਾਰ ਸੁਪਰੀਮ ਕੋਰਟ ਪੰਜਾਬ ਸਰਕਾਰ ਨੂੰ ਹਦਾਇਤ ਕੀਤੀ ਹੈ ਕਿ ਆਪਣੇ ਕੀਤੇ ਵਾਅਦੇ ਦੇ ਅਨੁਸਾਰ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੀ ਪੈਨਸ਼ਨ ਨੂੰ ਕੰਪਿਊਟ ਕਰਨ ਦਾ ਜੋ ਸਮਾਂ ਹੈ, ਉਸ ਨੂੰ ਘਟਾਉਣ ਸੰਬੰਧੀ ਐਕਸਪਰਟ ਕਮੇਟੀ ਦਾ ਗਠਨ ਕੀਤਾ ਜਾਵੇ। ਰਿਕਵਰੀ ਦਾ ਸਮਾਂ ਘਟਾਉਣ ਦੇ ਲਈ ਰਿਪੋਰਟ 6 ਮਹੀਨਿਆਂ ਦੇ ਵਿੱਚ ਦਿੱਤੀ ਜਾਵੇ। ਇਸ ਦਾ ਮਤਲਬ ਇਹ ਹੈ ਕਿ ਸੁਪਰੀਮ ਕੋਰਟ ਦੇ ਦੁਆਰਾ ਇਸ ਕੇਸ ਨੂੰ ਲੈ ਕੇ ਕਾਫੀ ਜ਼ਿਆਦਾ ਦਿਲਚਸਪੀ ਜਿਹੜੀ ਹੈ ਦਿਖਾਈ ਜਾ ਰਹੀ ਹੈ। ਇਹ ਇੱਕ ਵੱਡੀ ਖੁਸ਼ਖਬਰੀ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਨੂੰ ਜਿਹੜੀ ਹੈ ਮਿਲੀ ਹੈ, ਜਿਹੜੀ ਹੈ 6 ਅਕਤੂਬਰ ਦੀ ਜਿਹੜੀ ਇਸ ਨੂੰ ਲੈ ਕੇ ਜਿਹੜੀ ਸੁਣਵਾਈ ਹੋਈ ਹੈ।